ਮੈਂ ਮਾਫੀ ਚਾਹੂੰਗਾ ਦੇਰੀ ਕਰਕੇ ਕਿਉਂਕਿ ਅਸੀਂ ਸਾਰੇ ਨਾਲ ਤਕਸੀਦ ਨਾਲ ਗੱਲ ਕਰ ਰਹੇ ਸੀ ਇਲੈਕਸ਼ਨ ਦੇ ਰਿਜ਼ਲਟਸ ਨੂੰ ਲੈ ਕੇ ਸਾਰੇ ਕੈਂਡੀਡੇਟ ਸਾਹਿਬਾਨ ਤੇ ਸਭ ਤੋਂ ਅੱਜ ਪਹਿਲੀ ਵਾਰੀ ਬੀਜੇਪੀ ਆਫਿਸ ਤੇ ਮੰਤਰੀਬੰਦ ਦੇ ਬਾਅਦ ਰਵਨੀਜੀ ਆਏ ਹੈ ਇਹਨਾਂ ਦਾ ਸਵਾਗਤ ਉਥੇ ਵੀ ਅਸੀਂ ਕਰਕੇ ਆਏ ਹਾਂ ਤੇ ਹੁਣ ਵੀ ਤੁਹਾਡੇ ਸਾਰਿਆਂ ਨਾਲ ਰਵਨੀਜੀ ਜੀ ਨੂੰ ਮੈਂ ਬੇਤੀ ਕੀਤੀ ਵੀ ਸਾਥ ਤੁਹਾਡੇ ਸਾਰਿਆਂ ਨਾਲ ਅਸੀਂ ਬੈਠ ਕੇ ਮਸਲੇ ਦੀ ਗੱਲਬਾਤ ਕਰਾਂਗੇ ਅੱਜ ਜਿਹੜੀ ਮੀਟਿੰਗ ਸੀਗੀ ਬੀਜਪੀ ਦੀ ਅਸੀਂ ਇਜ਼ ਅ ਕੰਟੀਨਿਊਇੰਗ ਪ੍ਰੋਸੈਸ ਅਸੀਂ ਪਹਿਲਾਂ ਕੈਂਡੀਡੇਟਸ ਸਾਰਿਆਂ ਨਾਲ ਗੱਲਬਾਤ ਕੀਤੀ ਐ ਉਹਦੇ ਬਾਅਦ ਸਾਡੇ ਜਿਹੜੇ ਡਿਸਟ੍ਰਿਕਟ ਪ੍ਰਧਾਨ ਐ ਉਹਨਾਂ ਨਾਲ ਸਾਰਿਆਂ ਨਾਲ ਗੱਲਬਾਤ ਅਜੇ ਹੋਣੀ ਐ ਉਹਦੇ ਬਾਅਦ ਜਿਹੜੇ ਸਾਡੇ ਇੰਚਾਰजेस ਸੀਗੇ ਉਹ ਇੰਚਾਰजेस ਕਨਵੀਨਰ ਸੀਗੇ ਇਲੈਕਸ਼ਨ ਦੇ ਦੌਰਾਨ ਤੇ ਉਹਦੇ ਬਾਅਦ ਕੋਰ ਕਮੇਟੀ ਤੇ ਸਾਡੇ ਜਿਹੜੇ ਮੈਂਬਰ ਸਹਿਬਾਨ ਐ ਇਹਦੇ ਤੇ ਸਸਟੈਂਪੋਲਿਸੀ ਡਿਸੀਜਨ ਲੈਣ ਵਾਸਤੇ ਉਹ ਮੀਟਿੰਗ ਅਜੇ ਬਾਅਦ ਹੋਣੀ ਹੈ ਇਹਨਾਂ ਸਾਰੇ ਮਸਲਿਆਂ ਨੂੰ ਲੈ ਕੇ ਅੱਜ ਗੱਲਬਾਤ ਹੋਈ ਹੈ ਤੇ ਮੈਂ ਸਮਝਦਾ ਹਾਂ ਪਾਰਟੀ ਹਾਈ ਲੈਵਲ ਤੇ ਥੋੜੇ ਜਨਾਚੇ ਹਰੇਕ ਸਟੇਟ ਤੋਂ ਬੁਲਾ ਕੇ ਇੱਥੇ ਦੀ ਆਪਣੀ ਆਪਣੀ ਰਿਪੋਰਟਸ ਲੈਣਗੇ ਤੇ ਜਿਹੜੀਆਂ ਮੋਟੀ ਮੋਟੀ ਗੱਲਾਂ ਕੈਂਡੀਡੇਟ ਸਾਹਿਬਾਨ ਦੇ ਸਾਹਮਣੇ ਆਈਆਂ ਮੈਂ ਤੁਹਾਡੇ ਨਾਲ ਸਾਂਝੀ ਕਰ ਦਿਆ ਨਾ ਬਾਕੀ ਤਾਂ ਇਹ ਪ੍ਰੋਸੈਸ ਹੈ ਬਾਕੀ ਸਾਰੇ ਦਾ ਚੈਨਲ ਗੱਲਬਾਤ ਹੋਊਗੀ ਡਿਸਟ੍ਰਿਕਟ ਪ੍ਰੈਜ਼ੀਡੈਂਟਸ ਨਾਲ ਕੋਰ ਕਮੇਟੀ ਨਾਲ बीजेपी ने बहुत बेहतर परफॉर्म ਕੀਤਾ ਹੈ ਬਟ ਬੈਟਰ ਇਸ ਨਾਟ ਇਨਾਫ ਵੀ ਹੈਵ ਡਨ ਬੈਟਰ ਬਟ ਬੈਟਰ ਇਸ ਨਾਟ ਇਨਾਫ ਵੀ ਹੈਵ ਟੂ ਸਕਸੀਡ ਬੈਟਰ ਆਪਣੇ ਆਪ ਚ ਸਾਡੇ ਵਾਸਤੇ ਇੱਕ ਟੀਚਾ ਨਹੀਂ ਸੀਗਾ ਸਾਡਾ ਟੀਚਾ ਹੈ बीजेपी ਨੂੰ ਪੰਜਾਬ ਦੇ ਅੰਦਰ ਕਾਮਯਾਬ ਕਰਨਾ ਉਸ ਦਿਸ਼ਾ ਦੇ ਵਿੱਚ ਕਦਮ ਜਿਹੜਾ ਚੱਕਿਆ ਗਿਆ ਉਹਦੇ ਵਾਸਤੇ ਮੈਂ ਬਹੁਤ ਆਭਾਰੀ ਆ ਸਾਡੇ ਪਾਰਟੀ ਦੇ ਸਾਰੇ ਵਰਕਰ ਸਹਿਬਾਨ ਦਾ ਸਾਡੇ ਹਰੇਕ ਅਹੁਦੇਦਾਰ ਦਾ ਚਾਹੇ ਉਹ ਮੰਡਲ ਪ੍ਰਧਾਨ ਸੀਗੇ ਚਾਹੇ ਸ਼ਕਤੀ ਕੇਂਦਰ ਸੀਗੇ ਚਾਹੇ ਸਾਡੇ ਡਿਸਟ੍ਰਿਕਟ ਪ੍ਰਧਾਨ ਤੇ ਹੋਰ ਸਾਡੇ ਤਿਲ ਹੋਰ ਕਮੇਟੀ ਮੈਂਬਰ ਸਹਿਬਾਨ ਸਾਡੇ ਸਿਗਰਟ ਮੰਤਰੀ ਆ ਸਾਡੇ ਇਨਚਾਰਜ ਜਿਹੜੇ ਸੀਗੇ ਰੂਪਨੀ ਜੀ ਡਾਕਟਰ ਨਰਿੰਦਰ ਜੀ ਸਾਰਿਆਂ ਦਾ ਮੈਂ ਆਭਾਰੀ ਹਾਂ ਕਿ ਉਹਨਾਂ ਦੀ ਦਿਸ਼ਾ ਨਿਰਦੇਸ਼ ਦੇ ਅੰਦਰ ਚੱਲ ਕੇ ਪਾਰਟੀ ਨੇ ਜਿਹੜਾ ਪਰਫਾਰਮੈਂਸ ਕੀਤੀ ਹੈ ਸਾਰੇ ਲੋਕ ਇਸ ਗੱਲ ਨੂੰ ਲੈ ਕੇ ਉਤਸ਼ਾਹਿਤਤਾ ਜਿੱਥੇ ਹੈਗੇ ਵੀ ਸਾਢੇ 6% ਤੋਂ ਵਧਾ ਕੇ ਕਰੀਬਨ ਸਾਢੇ 18% ਤੋਂ ਫालतू ਜਿਹੜਾ ਵੋਟ ਸ਼ੇਅਰ ਵਧਿਆ ਉਹਦੇ ਵਾਸਤੇ ਪੰਜਾਬ ਦੇ ਲੋਕਾਂ ਦੇ ਵਾਸਤੇ ਵੀ ਅਸੀਂ ਆਭਾਰ ਪ੍ਰਗਟ ਕੀਤਾ ਹੈ ਸਾਡੇ ਸਾਰੇ ਸਾਥੀਆਂ ਨੂੰ ਵੀ ਮੈਂ ਬੇਨਤੀ ਕੀਤੀ ਹੈ ਸਾਰੇ ਸਾਡੇ ਜਿਹੜੇ ਕੈਂਡੀਡੇਟ ਸਹਿਬਾਨ ਸੀਗੇ ਚਾਹੇ ਸਫਲਤਾ ਨਹੀਂ ਮਿਲੀ ਪਰ ਲੋਕਾਂ ਨੇ ਹੰਗਾਰਾ ਦਿਨ ਚੁੱਕ ਕਸਰ ਨਹੀਂ ਛੱਡੀ ਉਹਨਾਂ ਕੋਲ ਜਾ ਕੇ ਉਹਨਾਂ ਦਾ ਧੰਨਵਾਦ ਕਰਨਗੇ ਤੇ ਪਾਰਟੀ ਦੇ ਵੱਲੋਂ ਇੱਕ ਸੰਦੇਸ਼ ਲੈ ਕੇ ਵੀ ਅਗਰ ਗਮਜੀਤ ਬਿੱਟੂ ਜੀ ਨੂੰ ਜਿਹੜਾ ਪ੍ਰਧਾਨ ਮੰਤਰੀ ਜੀ ਨੇ ਮੌਕਾ ਦਿੱਤਾ ਹੈ ਪੰਜਾਬ ਦੇ ਨੁਮਾਇੰਦਗੀ ਕਰਨ ਦਾ ਉਹ ਮੈਂ ਸਮਝਦਾ ਬੀਜੇਪੀ ਦਾ ਜਿਹੜਾ ਫੋਕਸ ਹੈ ਪੰਜਾਬ ਦੇ ਉੱਤੇ ਉਹ ਦਰਸਾਉਂਦਾ ਹੈ ਉਹ ਇਹਦੇ ਨਾਲ ਸਾਬਿਤ ਕਰਦਾ ਹੈ ਵੀ ਕਿਸ ਤਰ੍ਹਾਂ ਪ੍ਰਧਾਨ ਮੰਤਰੀ ਜੀ ਦਾ ਆਪਣਾ ਆ ਕਰਮ ਭੂਮੀ ਰਹੀ ਹੈ ਉਦੇ ਨਾਲ ਉਹਨਾਂ ਦਾ ਜਿਹੜਾ ਲਗਾਅ ਹੈ ਉਹਨੂੰ ਦੇਖਦੇ ਹੋ ਇਹਨਾਂ ਨੂੰ ਮੌਕਾ ਦਿੱਤਾ ਹੈ ਤਾਂ ਮੈਂ ਸਮਝਦਾ ਕਿ ਸਾਨੂੰ ਪੰਜਾਬ ਨੂੰ ਵੀ ਆਸ ਹੈ ਪੰਜਾਬ ਦੇ ਜਿਹੜੇ ਭੱਤੇ ਮੁਤੇ ਹੈ ਉਥੇ ਕੇਂਦਰ ਸਰਕਾਰ ਦੇ ਵਿੱਚ ਜਾ ਕੇ ਬੜੇ ਬਖੂਬੀ ਰੱਖ ਕੇ ਮਜਬੂਤੀ ਨਾਲ ਰੱਖ ਕੇ ਤੇ ਇਹਨਾਂ ਗੱਲਾਂ ਨੂੰ ਅੱਗੇ ਵਧਾਣਗੇ ਇਹਦੇ ਨਾਲ ਹੀ ਜਿਹੜੇ ਅੱਜਕੱਲੇ ਸਾਡੇ ਪ੍ਰੋਗਰਾਮ ਹੈ ਉਹਦੇ ਵਿੱਚ ਅਸੀਂ ਉਹ ਆਈਡੈਂਟੀਫਾਈ ਕੀਤੇ ਹੈ ਬਲॉक्स ਜਿਨ੍ਹਾਂ ਨੂੰ ਅਸੀਂ ਮੰਡਲ ਕਹਿੰਦੇ ਆ ਜਿਹੜੇ ਮੰਡਲ ਦੇ ਅੰਦਰ ਸਾਨੂੰ ਲੀਡ ਮਿਲੀ ਹੈ ਬੀਜੇਪੀ ਪਾਰਟੀ ਕਰੀਬਨ 23 ਹਲਕਿਆਂ ਦੇ ਵਿੱਚ ਜਿੱਥੇ ਪਾਰਟੀ ਨੂੰ ਲੀਡ ਮਿਲੀ ਹੈ ਉਥੇ ਦੇ ਸਾਰੇ ਮੰਡਲ ਜਿਹੜੇ ਹੈ ਉਹਨਾਂ ਨੂੰ ਅਸੀਂ ਇੱਕ ਸਪੈਸ਼ਲ ਸਨਮਾਨ ਪੱਤਰ ਸਾਰਿਆਂ ਨੂੰ ਇਸ਼ੂ ਕਰਾਂਗੇ ਤੇ ਇਕੱਲੇ ਉਹ ਹੀ ਨਹੀਂ ਕਿਉਂਕਿ ਉਹਦੇ باوجود ਵੀ ਬਾਕੀ ਹਲਕਿਆਂ ਦੇ ਵਿੱਚ ਵਿਪਰੀਤ ਸਥਿਤੀਆਂ ਦੇ ਅੰਦਰ ਇਸ ਕਿਸਮ ਦਾ ਇੱਕ ਮਾਹੌਲ ਸਿਰਜਿਆ ਗਿਆ ਸੀ ਬੀਜੇਪੀ ਦੇ ਖਿਲਾਫ ਉਹਨੂੰ ਦੇਖਦੇ ਉਹਦੇ باوجود ਵੀ ਇੱਕ ਜਿਹੜੀ ਗੱਲ ਸਾਹਮਣੇ ਆਈ ਹੈ ਵੀ तकरीबन तकरीबन ਹਰੇਕ ਥਾਂ ਸਾਡੇ ਬੂਥ ਲੱਗੇ ਐ ਵਰਕਰਜ਼ ਨੇ ਹੌਸਲੇ ਨਾਲ ਕੰਮ ਕੀਤਾ ਉਹਨਾਂ ਨੂੰ ਵੀ ਇੱਕ ਰੈਕਗਨੀਸ਼ਨ ਜਿਹੜਾ ਸਰਟੀਫਿਕੇਟ ਪਾਰਟੀ ਉਹਨਾਂ ਨੂੰ ਦੇਊਗੀ ਤੇ ਖਾਸ ਤੌਰ ਤੇ ਉਹਨਾਂ ਹਲਕਿਆਂ ਦੇ ਉੱਤੇ ਅਸੀਂ ਨਿਗਾਹ ਕਰਾਂਗੇ ਜਿੱਥੇ ਚਿੰਤਾ ਦਾ ਵਿਸ਼ਾ ਵੀ ਉਹਦੇ ਵਿੱਚ ਜਿਹੜਾ ਸਾਹਮਣੇ ਆਇਆ ਮੈਂ ਉਸ ਗੱਲ ਦੀ ਜ਼ਿੰਮੇਵਾਰੀ ਫਿਰ ਮ ਆਪਣੇ ਉੱਤੇ ਲੈਣਾ ਕਿਉਂਕਿ ਵਰਕਰਾਂ ਨੇ ਕਸਮ ਨਹੀਂ ਛੱਡੀ ਅਸੀਂ ਚਾਹੇ ਬਹੁਤ ਸਾਰੇ ਹਲਕਿਆਂ ਦੇ ਅੰਦਰ ਵਧੀਆ ਪਰਫਾਰਮ ਕੀਤਾ ਪਰ ਸਾਡੇ ਵਾਸਤੇ ਚਿੰਤਾ ਦਾ ਵਿਸ਼ਾ ਜੇ ਸਾਡੀ ਟਰੈਡੀਸ਼ਨਲ ਸੀਰੀਜ਼ ਜਿਹਨਾਂ ਤੇ ਜਿੱਥੇ ਅਸੀਂ ਲੜਦੇ ਰਹੇ ਹਾਂ ਚਾਹੇ ਉਹ ਗੁਰਦਾਸਪੁਰ ਸੀਗੀ ਚਾਹੇ ਅੰਮ੍ਰਿਤਸਰ ਸਾਲ ਸੀ ਚਾਹੇ ਹੁਸ਼ਿਆਰਪੁਰ ਹੈ ਉਹਨਾਂ ਦੇ ਜਿਹੜੇ ਰਿਜ਼ਲਟ ਆਇਆ ਉਹ ਸਾਡੀ ਆਸ਼ਾ ਦੇ ਮੁਤਾਬਕ ਨਹੀਂ ਉਹਨੂੰ ਅਸੀਂ ਸਪੈਸ਼ਲੀ ਉਸ ਗੱਲ ਤੇ ਉਕੋ ਕੇ ਨਿਗਾਹ ਕਰਕੇ ਕਿਥੇ ਕੀ ਕਮੀਆਂ ਰਹੀਆਂ ਸੰਗਠਨਾਤਮਕ ਕਮੀਆਂ ਰਹੀਆਂ ਜਾਂ ਕੋਈ ਕਿਸੇ ਸਾਜ਼ਿਸ਼ ਦਾ ਸ਼ਿਕਾਰ ਇੱਕ ਸਭ ਤੋਂ ਵੱਡੀ ਸਾਜ਼ਿਸ਼ ਤਾਂ ਮੈਂ ਪਹਿਲਾਂ ਵੀ ਤੁਹਾਡੇ ਨਾਲ ਸਾਂਝਾ ਕਰ ਚੁੱਕਿਆ ਆਂ ਵੀ ਆ ਜਿਹੜਾ ਦੋਗਲਾਪਨ ਤੇ ਲੋਕਾਂ ਨੂੰ ਪ੍ਰਮਿਤ ਕਰਨ ਵਾਲਾ ਆਮ ਆਦਮੀ ਪਾਰਟੀ ਤੇ ਕਾਂਗਰਸ ਨੇ ਇਕੱਠੇ ਵੀ ਸੀਗੇ ਅੱਡ ਵੀ ਸੀਗੇ ਤੇ ਤੀਜਾ ਫੈਕਟਰ ਜਿਹੜਾ ਮਿਲ ਗਿਆ ਇਹਨਾਂ ਦੇ ਵਿਚਾਲੇ ਅਕਾਲੀਆਂ ਨੇ ਵੀ ਮੈਨੂੰ ਲੱਗਦਾ ਵੀ ਆਪਣੀ ਸੀਟ ਬਚਾਉਣ ਵਾਸਤੇ ਕਿਤੇ ਨਾ ਕਿਤੇ ਵੱਡੇ ਪੱਧਰ ਦੇ ਉੱਤੇ ਪੰਜਾਬ ਦੇ ਅੰਦਰ ਐਡਜਸਟਮੈਂਟਸ ਹੋਈਆਂ ਜਿਹਦੇ ਕਰਕੇ ਅਕਾਲੀ ਦਾ ਲਗਾਤਾਰ ਅਜੇ ਮੁਸੀਬਤ ਦੇ ਵਿੱਚ ਹੈ ਤੇ ਮੈਂ ਸਮਝਦਾ ਇਟ ਇਜ਼ ਪਾਰਟ ਆਫ देयर ਓਨ ਗੂਇੰਗ ਇਹਨਾਂ ਦੀ ਆਰਥੀ ਜਿਹੜੀ ਸਾਜੀ ਸੀ ਆਪਣੀ ਸੀਟ ਬਚਾਉਣ ਵਾਸਤੇ ਬਾਕੀ ਸਾਰੇ ਕੈਂਡੀਡੇਟਸ ਦੀ ਬਲੀ ਚੜਾਈ ਗਈ ਹੈ ਉਹ ਦਾ ਵੀ ਇੱਕ ਪਹਿਲੂ ਹੈ ਜਿਹੜਾ ਘੋਕਿਆ ਜਾਊਗਾ ਦੇਖਾਂਗੇ ਕਿੰਨਾ ਕਿਹਦਾ ਅਸਰ ਪਿਆ ਬਟ ਸਾਡੇ ਵਰਕਰਸ ਨੇ ਕਮੀ ਕੋਈ ਨਹੀਂ ਛੱਡੀ ਉਹਦੇ ਵਾਸਤੇ ਮੈਂ ਉਹਨਾਂ ਦਾ ਆਭਾਰੀਆਂ ਧੰਨਵਾਦੀਆਂ ਧਿਆਨ ਨਾਲੇ ਸਮੇਂ ਦੇ ਵਿੱਚ ਅੱਜ ਦੇ ਹਾਲਾਤ ਦੇਖ ਕੇ ਹੋਰ ਵੀ ਉਸ ਗੱਲ ਦੇ ਉੱਤੇ ਮੈਨੂੰ ਬਣ ਮਿਲਦਾ ਹੈ ਕਿ ਭਾਜਪਾ ਨੂੰ ਹੀ ਪੰਜਾਬ ਦੇ ਅੰਦਰ ਆਪੋਜੀਸ਼ਨ ਦਾ ਰੋਲ ਨਿਭਾਣਾ ਪਊਗਾ ਚਾਹੇ ਸਾਡੇ ਐਮਐਲਏ ਉੱਥੇ ਦੋ ਹੀ ਹੈ ਪਰ ਆ ਜਿਹੜਾ ਜ਼ਿੰਮੇਵਾਰੀ ਹੈ ਕਿਉਂਕਿ ਇਹ ਦੋਨੋਂ ਪਤਾ ਨਹੀਂ ਰੜੇ ਹੋਏ ਹੈ ਜਾਂ ਜੋ ਕੁਝ ਹੈ ਇੱਕ ਲੋਕਾਂ ਨੂੰ ਪਰਮਿਤ ਕਰਨ ਦੀ ਸਥਿਤੀ ਵਿੱਚ ਕਿਉਂਕਿ ਐਮਪੀ ਬਣਨ ਦੇ ਬਾਅਦ ਮੈਨੂੰ ਸਮਝ ਨਹੀਂ ਆਇਆ ਨਾ ਕੋਲ ਹੈ ਜਾਂ ਪਰਮਟਾ ਗਿਆ ਜੀ ਬਿਜ਼ਨਸ ਤੋਂ ਬਚ ਸਕਦੇ ਉਹ ਬਿਜ਼ਨਸ ਵਾਲੀ ਤਲਵਾਰ ਕਾਂਗਰਸ ਦੇ ਸੀਨੀਅਰ ਲੀਡਰਸ ਦੇ ਉੱਤੇ ਅੱਜ ਵੀ ਲਟਕ ਰਹੀ ਹੈ ਦੇ ਮੇਬੀ ਉਹ ਐਮਪੀ ਬਣ ਗਏ ਹੋਣੇ ਪਰ ਭਗਵੰਤ ਮਾਨ ਜੀ ਦੀ ਅੱਖ ਝੱਕ-ਝੱਕ ਪਾ ਕੇ ਗੱਲ ਕਰਨ ਵਾਲੀ ਪੋਜੀਸ਼ਨ 'ਚ ਨਹੀਂ ਆਏ ਇਸ ਕਰਕੇ ਪੰਜਾਬ ਦੇ ਉਹਨਾਂ ਮੁੱਦਿਆਂ ਦੇ ਉੱਤੇ ਅਸੀਂ ਗੱਲ ਰੱਖਾਂਗੇ ਚਾਹੇ ਹੈ ਬਿਜਲੀ ਦੀ ਦਰਾਂ ਵਧਾਈਆਂ ਗਈਆਂ ਜਿਹੜਾ ਲੋਕਾਂ ਦੇ ਇੱਕ ਭਰਮ ਸੀਗਾ ਵੀ ਭਗਵੰਤ ਮਾਨ ਜੀ ਜਾਂ ਕੇਜਰੀਵਾਲ ਸਾਨੂੰ ਮੁਫਤ ਬਿਜਲੀ ਦੇ ਰਹੇ ਆ ਪੰਜਾਬ ਦੇ ਲੋਕਾਂ ਨੂੰ ਇਸ ਗੱਲ ਦਾ ਅੰਚਨ ਨਾ ਹੋ ਗਿਆ ਉਹਨਾਂ ਲੋਕਾਂ ਤਾਂ ਘਟੋ ਘਟ ਜ਼ਰੂਰ ਹੋ ਗਿਆ ਜਿਨ੍ਹਾਂ ਨੂੰ ਇਹ ਬਿੱਲ ਵੱਧ ਕੇ ਆਣਗੇ ਵੀ ਇਹ ਬਿੱਲ ਜਿਹੜੇ ਮੁਫਤ ਬਿਜਲੀ ਦੇ ਬਿੱਲ ਇਹਦੇ ਜੇਬ ਚੋਂ ਪੈਸੇ ਕੱਢੇ ਜਾ ਰਹੇ ਆ ਇਸ ਸਰਕਾਰ ਦੀ ਨਲਾਇਕੀ ਨੂੰ ਉਜਾਗਰ ਕਰਨ ਵਾਸਤੇ ਬੀਜੇਪੀ ਪੂਰੀ ਮੁਸਤੈਦੀ ਨਾਲ ਕੰਮ ਕਰੂਗੀ ਤੇ ਸਾਡੇ ਵਰਕਰ ਸਹਿਬਾਨ ਸਾਰੇ ਮਿਲ ਜੁਲ ਕੇ ਇਸ ਜ਼ਿੰਮੇਵਾਰੀ ਨੂੰ ਨਿਭਾਵਾਂਗੇ ਤਾਂ ਕਿ ਆਉਣ ਵਾਲੇ ਜਿਹੜੇ ਇਲੈਕਸ਼ਨ ਹੈ ਚਾਹੇ ਆਬਾਈ ਇਲੈਕਸ਼ਨ ਹੋਣ ਜਲੰਧਰ ਦਾ ਉਹਦੇ ਬਾਅਦ ਐਮਐਲਏ ਦੇ ਉਹਦੇ ਬਾਅਦ ਪੰਚਾਇਤ ਮਿਊਨਿਸਪੈਲਿਟੀ ਕਾਰਪੋਰੇਸ਼ਨ ਜ਼ਿਲ੍ਹਾ ਪਰਿਸ਼ਦ ਪੰਚਾਇਤ ਸੰਪਤੀਆਂ ਦੇ ਇਲੈਕਸ਼ਨ ਸਾਰੇ ਆਉਣ ਵਾਲੇ ਐ ਉਹਦੇ ਵਾਸਤੇ ਸਾਡੀ ਪਾਰਟੀ ਇਹਦੇ ਤੇ ਵੱਡੇ ਪੱਧਰ ਦੇ ਉੱਤੇ ਆਪਣੀ ਪਾਲਿਸੀ ਬਣਾ ਕੇ ਉਹਦੇ ਤੇ ਕੰਮ ਕਰਾਂਗੇ ਇਸ ਕਰਕੇ ਅੱਜ ਆ ਮੀਟਿੰਗ ਹੋਈ ਹੈ ਇੱਕ ਵਾਰ ਫਿਰ ਤੋਂ ਤੇ ਨਾਲ ਜਿਹੜਾ ਜਿਸ ਕੰਮ ਵਾਸਤੇ ਪ੍ਰਧਾਨ ਮੰਤਰੀ ਮੋਦੀ ਜੀ ਨੇ ਆ ਜ਼ਿੰਮੇਵਾਰੀ ਆpropto ਰਮਨਜੀਤ ਮਿੱਟੂ ਜੀ ਤੇ ਜਟਾਇਆ ਹੈ ਉਹਨੇ ਉੱਤੇ ਆਪਣਾ ਇਖਤਿਆਰ ਸਮਝ ਕੇ ਪੰਜਾਬ ਕਹਿੰਿਓ ਪੰਜਾਬ ਦੇ ਲੋਕਾਂ ਦੀ ਆਵਾਜ਼ ਬਣ ਕੇ ਉੱਥੇ ਰਮਨਜੀਤ ਜੀ ਜਿਹੜਾ ਇਹ ਸੁਚਕਣਗੇ ਮੈਂ ਅੱਜ ਜੰਮਾ ਦੀ ਇੱਥੇ ਪਾਰਟੀ ਆਫਿਸ ਨੇ ਆਣ ਦਾ ਫਾਇਦਾ ਉਠਾ ਕੇ ਹਮ ਸੌਰੀ ਆ ਮਪੋ ਪੋਜ਼ਿੰਗ ਅਪਨ ਯੂ ਟੇਕਿੰਗ ਬੈਨੀਫਿਟ ਆਫ ਯੋਰ ਪ੍ਰੈਜ਼ੈਂਸ ਹੇਅਰ ਕਿਉਂਕਿ ਇੱਕ ਬਹੁਤ ਵੱਡੀ ਸਮੱਸਿਆ ਪੰਜਾਬ ਦੇ ਸਾਹਮਣੇ ਆਈ ਹੋਈ ਹੈ ਸਾਡੇ ਜਿਹੜੇ ਸੰਤਕਾਰ ਹੈ ਸ਼ੈਲਰਸ ਐਸਪੈਸ਼ਲੀ ਉਹਨਾਂ ਦੇ ਸਾਹਮਣੇ ਇੱਕ ਬਹੁਤ ਵੱਡੀ ਸਮੱਸਿਆ ਹੈ ਕਿ ਜਿਹੜਾ ਉਹਨਾਂ ਕੋਲ ਚੌਲ ਪਿਆ ਉਹਦੀ ਲਿਫਟਿੰਗ ਨਹੀਂ ਹੋ ਰਹੀ ਉਹਦੇ ਲਿਫਟਿੰਗ ਕਰਕੇ ਇੱਕ ਤਾਂ ਉਹਨਾਂ ਦੇ ਫਾਈਨੈਂਸ਼ੀਅਲ ਬਰਡਨ ਪੈ ਰਿਹਾ ਕਿਉਂਕਿ ਐਫਸੀਆਈ ਤੇ ਜਿਹੜੀ ਇੰਟੈਲੀਜੈਂਸੀ ਹੈ ਉਹਨਾਂ ਕੋਲ ਅੱਗੇ ਲੈ ਜਾਣ ਨੂੰ ਕੋਈ ਜਗ੍ਹਾ ਹੀ ਨਹੀਂ ਉਹਨੂੰ ਸਟੋਰ ਕਿੱਥੇ ਕਰਨ ਤੇ ਉਹਨਾਂ ਦੇ ਲਿਫਟਿੰਗ ਨਹੀਂ ਹੋ ਰਹੀ ਡੈਮੇਜ ਹੋ ਰਿਹਾ ਹੈ ਜਿਹੜਾ ਰਾਈਸ ਹੈ ਇਹੋ ਦੇ ਚ ਮੌਇਸਚਰ ਦਾ ਉਹਨਾਂ ਦੇ ਫਾਈਨੈਂਸ਼ੀਅਲ ਬਰਡਨ ਹੈ ਬਾਕੀ ਵਿਆਜ ਪੈ ਰਿਹਾ ਤੇ ਉਸ ਤੋਂ ਵੀ ਵੱਡੀ ਗੰਭੀਰ ਗੱਲ ਹੈ ਜਿਹੜੀ ਸਾਡੇ ਕਿਸਾਨ ਪਰ ਆਜ ਇਸ ਪਾਸੇ ਨਿਗ੍ਹਾ ਨਹੀਂ ਕਰ ਰਹੇ ਉਹ ਹੈ ਕਿ ਹੋਰ ਜਦੋਂ ਫਸਲ ਆ ਜੂਗੀ ਜੇ ਆਇਥੋਂ ਛੋਨਾ ਚੱਕਿਆ ਨਹੀਂ ਗਿਆ ਇਹੇ ਜੇ ਤੋਂ ਚੌੜ ਚੱਕਿਆ ਨਹੀਂ ਗਿਆ ਤੇ ਉਹ ਚੰਨਾ ਛੋਨਾ ਲੱਗੂਗਾ ਕਿੱਥੇ ਛੋਨਾ ਜਾ ਕੇ ਉਥੇ ਕਿਹੜੇ ਸ਼ੈਲਰ ਦੇ ਵਿੱਚ ਕਿੱਥੇ ਜਾ ਕੇ ਸਟਾਕ ਹੋਊਗਾ ਤੇ ਅਗਰ ਇਸੇ ਤਰ੍ਹਾਂ ਹੀ ਇਹਨਾਂ ਸ਼ੈਲਰਸ ਦੇ ਉੱਤੇ ਇਹਨਾਂ ਦਾ ਨੁਕਸਾਨ ਹੋੁੰਦਾ ਰਿਹਾ ਜਿਹੜੇ ਸ਼ੈਲਰ ਦੇ ਐਸੋਸੀਏਸ਼ਨਸ ਨੇ ਆ ਕੇ ਮੈਨੂੰ ਦੱਸਿਆ ਵੀ ਘੱਟੋ ਘੱਟ 1000 ਸ਼ੈਲਰ ਰਹਿ ਜੇ ਐ ਜਿਹੜੇ ਕਲੋਜ਼ਰ ਦੀ ਸਥਿਤੀ ਤੇ ਇਹਨਾਂ ਸ਼ੈਲਰਾਂ ਦੇ ਤਾਲਾ ਲੱਗ ਜੇ ਆ ਕਿਸਾਨ ਭਰਾਵਾਂ ਦੇ ਵਾਸਤੇ ਪੰਜਾਬ ਵਾਸਤੇ ਪੰਜਾਬ ਦੇ 91 ਵਾਸਤੇ ਇਹਦੇ ਤੇ ਬਹੁਤ ਵੱਡਾ ਇਹਦਾ ਇੰਪੈਕਟ ਪੈਣ ਜਾ ਰਿਹਾ ਹੈ ਜਿਹਦੇ ਕਰਕੇ ਪੰਜਾਬ ਸਰਕਾਰ ਸੁੱਤੀ ਪਈ ਹੈ ਹੁਣ ਜਦੋਂ ਇਹ ਐਸੋਸੀਏਸ਼ਨ ਨੇ ਮਾੜੀ ਮੋਟੀ ਕੋਈ ਹੇਰਿਜੋਲ ਚਾਲੂ ਕੀਤੀ ਹੈ ਮਿਲੇ ਜਾ ਕੇ ਤਾਂ ਮਾੜੇ ਮੋਟੇ ਸ਼ਾਇਦ ਕੰਨ ਚੱਕੇ ਬਟ ਅੱਜ ਤਾਈਂ ਇਸ ਮਸਲੇ ਤੇ ਪੰਜਾਬ ਗਵਰਨਮੈਂਟ ਸੁੱਤੀ ਪਈ ਹੈ ਪਰ ਜ਼ਿੰਮੇਵਾਰੀ ਮੈਂ ਸਮਝਦਾ ਹਾਂ ਵੀ ਸਾਡੇ ਸਾਰਿਆਂ ਦੀ ਹੈ ਪੰਜਾਬ ਦੀ ਜਦੋਂ ਅਸੀਂ اپੋਜੀਸ਼ਨ ਦੀ ਗੱਲ ਕਰਦੇ ਹਾਂ ਅਸੀਂ ਪੰਜਾਬੀ ਹੋਣ ਦਾ ਵੀ ਸਾਡਾ ਉਹਦੇ ਤੇ ਸਾਡਾ ਰਾਹ ਬਣਦਾ ਹੈ ਇਸ ਕਰਕੇ ਮੈਂ ਬਿੱਟੂ ਜੀ ਨੂੰ ਹੈ ਰਿਕੁਐਸਟ ਕਰੂੰਗਾ ਬਿੱਟੂ ਜੀ ਆ ਆਪਰੇ ਪੰਜਾਬ ਦੇ ਭਾਜੀ ਜੀ ਪੀ ਕਨੂ ਪ੍ਰਲਾਦ ਜੋਸ਼ੀ ਜੀ ਜਿਹੜੇ ਸਾਡੇ ਕੰਜ਼ਿਊਮਰ ਫੇਅਰ ਦੇ ਮੰਤਰੀ ਹੈ ਕਿਉਂਕਿ ਵਿਭਾਗ ਅਜਾ ਥੋੜਾ ਵੀ ਲੱਗਦਾ ਇਹਦੇ ਵਿੱਚ ਫੂਡ ਪ੍ਰੋਸੈਸਿੰਗ ਦਾ ਫੂਡ ਪ੍ਰੋਸੈਸਿੰਗ ਦਾ ਸਭ ਤੋਂ ਵੱਡਾ ਜਿਹੜਾ ਕੰਮ ਹੈ ਉਹ ਸ਼ੈਨਲ ਪੰਜਾਬ ਦੇ ਅੰਦਰ ਜਿਹੜੇ ਕੰਮ ਕਰ ਰਹੇ ਉਹਦੇ ਵਾਸਤੇ ਮੈਂ ਤੁਹਾਨੂੰ ਬੇਨਤੀ ਕਰੂੰਗਾ ਕਿ ਇਹਦੇ ਉੱਤੇ ਤੁਸੀਂ ਪਲੀਜ਼ ਪ੍ਰਾਜੈਲਸੀ ਜੀ ਨਾਲ ਟਾਈਮ ਵੀ ਲੈ ਕੇ ਤੇ ਸਾਰੇ ਡੈਨੇਗੇਸ਼ਨ ਲਾ ਕੇ ਮਿਲ ਕੇ ਇਸ ਮਸਲੇ ਦਾ ਜਿੰਨਾ ਛੇਤੀ ਛੇਤੀ ਹੱਲ ਕਰਾਇਆ ਜਾਵੇ ਪੰਜਾਬ ਤੇ ਪੰਜਾਬ ਦੇ ਕਿਸਾਨਾਂ ਚ ਇਹਦਾ ਬਹੁਤ ਵੱਡਾ ਯੋਗਦਾਨ ਆਊਗਾ ਧੰਨਵਾਦ ਸਰ थैंक यू ਜੀ ਸਰ ਥੈਂਕ ਯੂ ਸਰ ਉਸਾਂ ਨੂੰ ਫਾਵਰ ਜਿਹੜਾ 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 ਉਹਨਾਂ ਨੇ ਲੈ ਕੇ ਇੱਕ ਅੱਜ ਰੋਸ ਕਰਤਾ ਹੋਣੀ ਅੰਮ੍ਰਿਤਵਾਰ ਦੇ ਨਾਲ ਲੈ ਕੇ ਵੀ ਕਿਉਂਕਿ ਸਾਰੇ ਉੱਥੇ ਕਹਿੰਦੇ ਕਿ ਆ ਵੀ ਉਹ ਖੇਤ ਪੂਰੀ ਵਾਹ ਲਾਉਣ ਦੀ ਤਿਆਰੀ ਚਾ ਵਾਹ ਨਹੀਂ ਲਾਣ ਦੀ ਸਾਫ ਬਾਕੀ ਦਾ ਪਤਾ ਨਹੀਂ ਕਿ ਉਹ ਵਾਹ ਲਾ ਰਹੇ ਕਿ ਨਹੀਂ ਲਾ ਰਹੇ ਮੈਂ ਅੱਜ ਖਬਰ ਤੁਹਾਡੇ ਚੈਨਲਸ ਦੇ ਰਾਂ ਹਾਂ ਤੇ ਅਖਬਾਰਾਂ 'ਚ ਦੇਖੀ ਹੈ ਵੀ ਮੁੱਖ ਮੰਤਰੀ ਜੀ ਉੱਥੇ ਕਹਿੰਦੇ ਜਾ ਕੇ ਮਕਾਨ ਲੈ ਰਹੇ ਹਨ ਮੁੱਖ ਮੰਤਰੀ ਜੀ ਜਿਲੰਦਰ ਬੈਸਟ ਸੀਟ ਨਹੀਂ ਚੇਤਾਨ ਚਲੇ ਮੁੱਖ ਮੰਤਰੀ ਜੀ ਤਾਂ ਆਪਣਾ ਚੀਫ ਮਿਨਿਸਟਰਸ਼ਿਪ ਬਚਾਉਣ ਚੱਲੇ ਆ ਕਿਉਂਕਿ ਆਂਚ ਆਈ ਘੜੀ ਹੈ ਸਾਬ ਕਿ ਮੈਂ ਐਸੇ ਮੰਚ ਤੇ ਕਹਿ ਕੇ ਅਗਾ ਸੀ ਜਦੋਂ ਤੁਸੀਂ ਸਾਥੀਆਂ ਨੇ ਪੁੱਛਿਆ ਸੀ ਵੀ ਅਮਿਸ਼ਾ ਜੀ ਕਹਿਗੇ ਅਮਿਸ਼ਾ ਜੀ ਕੁਝ ਨਹੀਂ ਕਹਿਗੇ ਸਾਬ ਅਮਿਸ਼ਾ ਜੀ ਤਾਂ ਸ਼ੀਸ਼ਾ ਦਿਖਾ ਕੇ ਗਏ ਸੀਗੇ ਵੀ ਤੁਹਾਨੂੰ ਤੁਹਾਡੇ ਵਾਲੇ ਐਮਐਲ ਸਾਹਿਬ ਆ ਨਹੀਂ ਦੇਖ ਲੈਣਗੇ ਤੇ ਐਮਐਲਏ ਹੁਣ ਦੇਖੋ ਪਾਟਕ ਸਾਹਿਬ ਨਾਲ ਵੀ ਐਮਐਲਿਆਂ ਦੀ ਮੀਟਿੰਗ ਹੋ ਗਈ ਐਮਐਲਏ ਸਾਹਿਬਾਨ ਦੀ ਮੀਟਿੰਗ ਹੋਣ ਵੇ ਜਿਹੜੇ ਅੱਖ ਬਣਾ ਕੇ ਆਏ ਐ ਸ਼ਹਿਰ ਦਿਖਣ ਠੀਕ ਲੱਗ ਗਿਆ ਹਰਾ ਕੋਚੜਾ ਜੀ ਉਹਨਾਂ ਨਾਲ ਵੀ ਮੀਟਿੰਗ ਹੋ ਗਈ ਭਗਵੰਤ ਮਾਨ ਜੀ ਨਾਲ ਵੀ ਮੀਟਿੰਗ ਹੋ ਗਈ ਉਹਨਾਂ ਨਾਲ ਐਮਐਲਏ ਦੀ ਮੀਟਿੰਗ ਹੋ ਗਈ ਜਿਨ੍ਹਾਂ ਨਾਲ ਅੱਜ ਤੱਕ ਕਦੇ ਚੀਫ ਹੰਡੀਸ ਤੇ ਦਰਸ਼ਨ ਨਹੀਂ ਸੀ ਹੋਏ ਤੇ ਰੋਲਾ ਦਾ ਪਿਆ ਖੜਾ ਹੈ ਤੇ ਆ ਹੁਣ ਵੈਸਟ ਦਾ ਰੋਲਾ ਨਹੀਂ ਆ ਦੋ ਸੈਕਟਰ ਦਾ ਰੋਲਾ ਹੈ ਕੋਟੀ ਬਚਦੀ ਐ ਕਿ ਨਹੀਂ ਬਚਦੀ ਉੱਥੇ ਲੈਣੀ ਪਊਗੀ ਕੋਟੀ ਆ ਕੋਟੀ ਤਾਂ ਖਾਲੀ ਕਰਨੀ ਪਊਗੀ ਸਾਰੂ ਕਿਰਾਏ ਤੇ ਲੈ ਲੈਣ ਚਾਹ ਪੱਕਾ ਮਕਾਨ ਲੈ ਲੈਣ ਆ ਕੋਠੀ ਖਾਲੀ ਹੋਊਗੀ ਮੇਰਾ ਮਨਣਾ ਆ थैंक यू ਲੋਕੋ ਲੱਗਦਾ ਕਿ ਆਵਾਦੀ ਪਾਰਟੀ ਦਿੱਲੀ ਜਿਹੜੀ ਉਹ ਵੇਟ ਕਰ ਰਹੀ ਹੈ ਕਿ ਰਿਜ਼ਲਟ ਆਏ ਤਦ ਤੱਕ ਉਸ ਤੋਂ ਵੱਧ ਰੱਖੀ ਕੋਈ ਦੇਖੋ ਕੀ ਕਰ ਰਹੀ ਹੈ ਕਿ ਨਹੀਂ ਕਰ ਰਹੀ ਹੁਣ ਤਿਆਲ ਮੈਂ ਤਿਆੜ ਬੈਠੇ ਆ ਉਹਨਾਂ ਦਾ ਤਾਂ ਉਹ ਦੱਸਣ ਕੀ ਕਰ ਰਹੇ ਪਹਿਲਾਂ ਤਾਂ ਬਾਹਰ ਆਉਣ ਦਾ ਇੰਤਜ਼ਾਮ ਕਰ ਰਹੇ ਉੱਥੇ ਪੱਕਾ ਐਡਰੈਸ ਨਹੀਂ ਬਣਾਉਣਾ ਚਾਹਦੇ ਹੋ ਕੋਸ਼ਿਸ਼ ਉਹਨਾਂ ਦੀ ਹੈ ਵੀ ਪਰਮਾਨੈਂਟ ਐਡਰੈਸ ਨਾ ਬਣ ਜੇ ਪਰ ਭਗਵੰਦ ਮਾਨ ਜੀ ਨੂੰ ਪਰਮਾਨੈਂਟ ਐਡਰੈਸ ਇੱਥੇ ਵਾਲਾ ਜਿਹੜੀ ਦੋ ਸੈਂਟਰ ਵਾਲੀ ਕੋਠੀ ਹੈ ਇਹ ਬਦਲਣਾ ਪਊਗਾ ਹਾਲਾਤ ਐਜੇ ਬਣ ਰਹੇ ਆ ਪੋਲਿਟੀਕਲ ਜੋ ਕੁਝ ਮੈਂ ਦੇਖ ਸਕਦਾ ਸਰ ਮੈਂ ਕੋਈ ਡੰਕੀ ਨਹੀਂ ਦੇ ਰਹਾ ਮੈਂ ਤਾਂ ਕਹਿ ਰਿਹਾ ਇੰਤਜ਼ਾਮ ਕਰ ਲਿਓ ਪਿਛਲੀ ਵਾਰੀ ਦੇਖੋ ਹੋਣ ਕੀ ਜਾ ਰਿਹਾ ਥੋੜੇ ਦਿਨਾਂ ਚ ਇੱਕ ਬਹੁਤ ਹੀ ਮਸ਼ਹੂਰ ਸ਼ਾਦੀ ਦੀ ਉਹ ਆਉਣ ਵਾਲੀ ਐਨੀਵਰਸਰੀ ਆਉਣ ਵਾਲੀ ਹੈ ਉਧਰੋਂ ਅਲਰਟ ਫੇਰ ਆਏ ਖੜੇ ਐ ਮੀਟੀਰੋਲੋਜੀਕਲ ਡਿਪਾਰਟਮੈਂਟ ਦੇ ਇਸ ਕਰਕੇ ਪਹਿਲਾਂ ਤਿਆਰੀ ਕਰ ਲੈਣੀ ਚਾਹੀਦੀ ਹੈ ਹੜ੍ਹ ਵਾਲੀ ਕਿਉਂਕਿ ਪਿਛਲੀ ਵਾਰ ਸੁੱਤੇ ਰਹਿ ਗਏ ਪੰਚਕੁਲਾ 'ਚ ਰੋਡ ਸ਼ੇਅ ਕਰ ਰਹੇ ਸੀ ਇੱਥੇ ਆੜਾ ਦਵਾੜਾ ਚੰਡੀਗੜ੍ਹ ਦਾ ਚਾਹੇ ਮੁਵਾਲੀ ਸੀਗਾ ਚਾਹੇ ਡੇਰਾ ਬਸੀ ਸੀਗਾ ਇਹ ਸਾਰੇ ਰੁੜ ਗਏ ਇਸ ਕਰਕੇ ਪਹਿਲਾ ਇੰਤਜ਼ਾਮ ਉਹ ਵੀ ਕਰ ਲੈਣ ਮਕਾਨ ਦਾ ਇੰਤਜ਼ਾਮ ਕਰਾਣ ਬਾਅਦ ਚ ਕਹਿਣ ਵੀ ਮਨ ਤੋਂ ਪਤਾ ਨਹੀਂ ਲੱਗਿਆ ਅੰਦਰੋਂ ਧਿਆੜ ਚੋਂ ਹੀ ਆਰਡਰ ਆ ਗਿਆ ਵੀ ਥੋੜਾ ਅੱਗਾ ਮਿਝਾਓ ਹੋਰ ਹੀ ਅਜ ਮੀਟਿੰਗ ਕਰ ਰਹੇ ਆ ਮੈਂ ਤੁਹਾਨੂੰ ਦੱਸਿਆ ਵੀ ਸੋ ਆਨ ਗoing ਪ੍ਰੋਸੈਸ ਸਾਡੀ ਮੀਟਿੰਗਸ ਅਜੇ ਹੋਰ ਵੀ ਬਾਕੀ ਹੈਗੀਆਂ ਉਹਦੇ ਸਾਰੇ ਗੱਲ ਕਰਾਂਗੇ ਸਾਰੇ ਮਸਲੇ ਸਾਹਿਬ ਦੇਖੋ ਪੰਜਾਬ ਬੜੀ ਆਸਾਨ ਨਾਲ ਅਸੀਂ ਸਾਡੀ ਆ ਮੈਂ ਸਮਝਦਾ ਵੀ ਤੁਹਾਨੂੰ ਨਹੀਂ ਮੌਕਾ ਮਿਲਿਆ ਉਸ ਜਿੱਤ ਦੀ ਜਿਹੜੀ ਮਾਲਾ ਸੀ ਉਹਦੇ 'ਚ ਆਪਣਾ ਪੰਜਾਬ ਦੇ ਫੁੱਲ ਉਸ 'ਚ ਪਾ ਸਕੀਏ ਪਰ ਮੋਦੀ ਜੀ ਦਾ ਪੰਜਾਬ ਦੇ ਨਾਲ ਲਗਾਅ ਵਾ ਅਸੀਂ ਆਪਣਾ ਅੱਕ ਸਮਝਦੇ ਹਾਂ ਇਸ ਕਰਕੇ ਪੰਜਾਬ ਦੇ ਮੁੱਦੇ ਜਿੱਥੇ ਇਹ ਕੰਮ ਸਰਕਾਰ ਦੇ ਕਰਨ ਵਾਲੇ ਆ ਹੁਣ ਸ਼ੈਲਰਜ਼ ਦੀ ਪ੍ਰੋਬਲਮ ਹੈ ਸੁਨੀਲ ਜਾਕੜ ਕਿਉਂ ਚਿੱਠੀਆਂ ਲਿਖੇ ਸਾਡੇ ਮੰਤਰੀ ਜੀ ਕੀ ਕਰ ਰਹੇ ਸਿਵਲ ਸਪਲਾਈਜ਼ ਵਾਲੇ ਹੋ ਸਕਦਾ ਉਹਨਾਂ ਦੇ ਆਪਣੇ ਕੋਈ ਪ੍ਰੋਬਲਮਸ ਹੋਣ ਘਟਾਰੂ ਚੱਕਦੀਆਂ ਪਰ ਜਾ ਤਾਂ ਸਕਦੇ ਆ ਜਾ ਕੇ ਪ੍ਰਲਾਜੋਸ਼ੀ ਜੀ ਨੂੰ ਪਹਿਲੀ ਚਿੱਠੀ ਉਹਨਾਂ ਨੂੰ ਲਿਖਣੀ ਚਾਹੀਦੀ ਸੀਗੀ ਸੁਨੀਲ ਜਾਕੜ ਕਿਉਂ ਲਿਖੇ ਕਿਉਂਕਿ ਸੁਨੀਲ ਜਾ ਕੜਿਆ ਬੀਜੇਪੀ ਨੂੰ ਆਪਣੀ ਜ਼ਿੰਮੇਵਾਰੀ ਤੋਂ ਨਹੀਂ ਭਜਦੇ ਸਾਹਿਬ ਅਸੀਂ ਅਸੀਂ ਸਾਡੇ ਦੇ ਲੋਕਾਂ ਨੇ ਭਰੋਸਾ ਕੀਤਾ ਸਾਨੂੰ ਜੇ 19% ਵੋਟ ਦਿੱਤੇ ਹੈ ਸਾਡੀ ਜ਼ਿੰਮੇਵਾਰੀ ਹੋਰ ਸਾਡੇ ਤੇ ਬਣ ਗਈ ਅਸੀਂ ਪੰਜਾਬ ਦੇ ਮੁੱਦੇ ਚੱਕਾਂਗੇ ਸਾਨੂੰ ਇੱਕ ਆਵਾਜ਼ ਮਿਲ ਗਈ ਉੱਥੇ ਇਹਨਾਂ ਨੂੰ ਅਸੀਂ ਫੜ ਕੇ ਨਾਲ ਚਾਹੇ ਹਰ ਪ੍ਰਲਾਜ ਜੋਸ਼ੀ ਜੀ ਕੋਲ ਜਾਣਾ ਹੈ ਚਾਹੇ ਅਸੀਂ ਐਵੀਏਸ਼ਨ ਮਨਿਸਟਰ ਸਾਹਿਬ ਕੋਲ ਜਾਣਾ ਹੈ ਆਹ ਕੰਮ ਜਿਹੜੇ ਐ ਤਾਂ ਅਸੀਂ ਕਰਵਾਣੇ ਐ ਸਭ ਪਿੱਛੇ ਲੱਗ ਕੇ ਕਰਾਵਾਂਗੇ ਬਿਹਤਰ ਹੋਊਗਾ ਅਗਰ ਭਗਵੰਦ ਮਾਨ ਜੀ ਨੂੰ ਪ੍ਰੋਬਲਮ ਆ ਰਹੀ ਹੈ ਬੈਠ ਕੇ ਗੱਲ ਕਰਨ ਆ ਕੇ ਮਿਲਣ ਰਵਨੀਜੀ ਨੂੰ ਤੇ ਜਾ ਕੇ ਕੰਮ ਕਰੀਏ ਸਰ ਡਾਕਟਰ ਸਾਹਿਬ ਆਪ ਦੀ ਵੀਡੀਓ ਦੇ ਵਿੱਚ ਮਾਨਸਬ ਦੇ ਵਿੱਚ ਕਿਸਾਨੀ ਮਸਲਾ ਕਿਸਾਨੀ ਮਸਲਾ ਨੂੰ ਲੈ ਕੇ ਬਿਲਕੁਲ ਸਾਬ ਕਿਸਾਨੀ ਮਸਲਾ ਸਭ ਤੋਂ ਪਹਿਲਾਂ ਤਾਂ ਮੈਂ ਸਮਝਦਾ ਹਾਂ ਵੀ ਇੱਕ ਬਹੁਤ ਹੀ ਮਚੂਰ ਐਂਡ ਸੰਬਡੀ ਵਿਦ ਅ ਵੈਲਥ ਆਫ ਪੋਲਿਟੀਕਲ ਐਕਸਪੀਰੀਅੰਸ ਐਂਡ ਐਡਮਿਨਿਸਟ੍ਰੇਸ਼ਨ ਐਕਸਪੀਰੀਅੰਸ ਸ਼ਿਵਰਾਜ चौहान ਜੀ ਉਹਨਾਂ ਨੂੰ ਜਿਹੜਾ ਕ੍ਰਿਸ਼ੀ ਮੰਤਰੀ ਬਣਾਇਆ ਇਹ ਉਹਨਾਂ ਦੇ ਮੰਤਰੀ ਬਣ ਦੇ ਨਾਲ ਤੁਸੀਂ ਉਹਨਾਂ ਦਾ ਪਿਛੋਕੜ ਦੇਖੋ ਵੀ ਅਗਰ ਐਗਰੀਕਲਚਰ ਦੀ ਦੇਸ਼ ਦੇ ਅੰਦਰ ਜਿਹੜੀ ਗਰੋਥ ਰੇਟ ਹੈ ਕਿ Madhya Pradesh ਦਾ ਗਰੋਥ ਰੇਟ ਕੰਪੇਅਰ ਕਰਕੇ ਦੇਖੋਗੇ ਕੋਈ ਉਹਦੇ ਬਾਅਦ ਸੁਣੀਣ ਜਾਕਰ ਨੂੰ ਕਿਸੇ ਚੀਜ਼ ਕਹਿਣ ਦੀ ਲੋਡਿੰਗ ਪੈਦੀ ਇਸ ਕਰਕੇ ਆ ਸਦਭਾਵਨਾ ਹੈ ਸਭ ਤੋਂ ਪਹਿਲਾਂ ਤੁਸੀਂ ਮੇਰੀ ਚਿੱਠੀ ਚਾਹੇ 에어ਪੋਰਟ ਵਾਲੀ ਚੱਕ ਲਈ ਚਾਹੇ ਅੱਜ ਮੈਂ ਸ਼ੈਲਰ ਦੀ ਲਿਖੀ ਉਸ ਤੋਂ ਪਹਿਲਾਂ ਜਿਹੜਾ ਮੈਂ ਪਹਿਲਾਂ ਟਵੀਟ ਪਾਇਆ ਸੀਗਾ ਚਿੱਠੀ ਦੇ ਨਹੀਂ ਪਾਇਆ ਟਵੀਟ ਪਾਇਆ ਸੀਗੀ ਉਹ ਸੀਗਾ ਪ੍ਰਧਾਨ ਮੰਤਰੀ ਜਿਹਨੇ ਸਭ ਤੋਂ ਪਹਿਲਾਂ ਜਿਹੜੀ ਫਾਈਲ ਸਾਈਨ ਕੀਤੀ ਸੀਗੀ ਉਹ ਕਿਸਾਨ ਸਨਮਾਨ ਨਹੀਂ ਦੇ ਦਿੱਤੀ ਸੀ ਸਭ ਤੇ ਕਿਸਾਨਾਂ ਦਾ ਮਸਲਾ ਪ੍ਰਧਾਨ ਮੰਤਰੀ ਜੀ ਦੇ ਦਿਮਾਗ ਦੇ ਸਭ ਤੋਂ ਪਹਿਲੇ ਪਾਇਦਾਨ ਤੇ ਹੈ ਤੇ ਸਾਡੇ ਪਹਿਲੇ ਪਾਇਦਾਨ ਤੇ ਹੈ ਅਸੀਂ ਕਿਸਾਨਾਂ ਦੇ ਮਸਲੇ ਤੇ ਹੱਲ ਕਰਾਂਗੇ ਸਭ ਹੋ ਸਕਦਾ ਹੈ ਕਿ ਕਿਸਾਨ ਦੇ ਜਿਹੜੇ ਅਖੌਤੀ ਆਗੂ ਹੈ ਉਹਨਾਂ ਦੇ ਮਸਲੇ ਸਾਡੇ ਤੋਂ ਨਾ ਹੋਣ ਪਰ ਕਿਸਾਨਾਂ ਦੇ ਜਿਹੜੇ ਜੈਨੂਇਨ ਇਸ਼ੂਜ਼ ਹੈ ਉਹਨਾਂ ਨੂੰ ਐਡਰੈਸ ਕਰਨ ਵਾਸਤੇ ਪ੍ਰਧਾਨ ਮੰਤਰੀ ਜੀ ਬਿਲਕੁਲ ਤੇ ਸਾਡੇ ਜਿਹੜੇ ਐਗਰੀਕਲਚਰ ਮਿਨਿਸਟਰ ਸ਼ਿਵਰਾਜ ਜੀ ਚੋਹਾਨ ਸਾਹਿਬ ਹੈ ਉਹ ਬਹੁਤ ਹੀ ਤਤਪਰ ਹੈ ਐਂਡ ਇਸ ਕੈਪੇਬਲ ਮਨੂ ਪੂਰੀ ਉਮੀਦ ਹੈ ਕਿ ਪੰਜਾਬ ਤੇ ਪੂਰੇ ਦੇਸ਼ ਦੇ ਕਿਸਾਨਾਂ ਦੀ ਸਮੱਸਿਆ ਉਹਨੂੰ ਹੱਲ ਕਰਾਂਗੇ ਪੰਜਾਬ ਦਾ ਇੱਕ ਹੋਰ ਵੱਡਾ ਮੁੱਦਾ ਜੀ ਪੰਜਾਬ ਦਾ ਜੋ ਸਿੱਖਾਂ ਦਾ ਆਪਣੇ ਤੇ ਪਹਿਲਾਂ ਫੈਨਸ ਨੂੰ ਥੋੜਾ ਨਰਮ ਰੁਖ ਦਿਖਾਰੇ ਨੇ ਉਹਨੂੰ ਲੈ ਕੇ ਵੀ ਕੋਈ ਸਟੈਂਡ ਦੇਖੋ ਸਭ ਹਰੇਕ ਵਿਅਕਤੀ ਜਦੋਂ ਮੈਂ ਆਪੋਜੀਸ਼ਨ 'ਚ ਬੈਠਾ ਹੁੰਦਾ ਮੇਰਾ ਰੋਲ ਹੋਰ ਹੁੰਦਾ ਆ ਜਿਹੜਾ ਅੱਜ ਇਸ ਨਾਟ ਸਿਟਿੰਗ ਐਜ਼ ਰਵਨੀਤ ਬਿੱਟੂ ਜੀ ਹੀ ਸਿਟਿੰਗ ਐਜ਼ ਅ ਮਿਨਿਸਟਰ ਇਨ ਦਾ ਯੂਨੀਅਨ ਮਿਨਿਸਟਰ ਆਫ ਮਿਨਿਸਟਰ ਆਫ ਸਟੇਟ ਇਨ ਦਾ ਕੈਬਨਿਟ ਅੱਜ ਦੇਸ਼ ਦੀ ਗੱਲ ਕਰਨੀ ਹੈ ਪਰਿਵਾਰ ਦੇ ਅੰਦਰ ਬੈਠ ਕੇ ਇਹਨਾਂ ਨੇ ਜੋ ਕੁਝ ਕੀਤਾ ਹੈ ਦੇਸ਼ ਵਾਸਤੇ ਜੋ ਕੋਈ ਫੈਸਲੇ ਲਏ ਹੈ ਤੇ ਉਹ ਵੀ ਮੈਂ ਸਮਝਦਾ ਕਿ ਇੱਕ ਜਿਹੜਾ ਪਾਰਟੀ ਪੱਧਰ ਤੇ ਫੈਸਲਾ ਪਾਰਟੀ ਦਾ ਪੱਧਰਦਾ ਹੈ ਕਿ एवरीवन ਬੀ ਇਸ ਸੇਮ ਇਨ ਫਰੰਟ ਆਫ ਲਾ ਸਾਰੇ ਵਾਸਤੇ ਕਾਨੂੰਨੀ ਜੋ ਪ੍ਰਕਿਰਿਆ ਹੈ ਉਹਦੇ ਹਿਸਾਬ ਨਾਲ ਸਾਰਿਆਂ ਨੂੰ ਜਿਹਦਾ ਜੋ ਹੱਕ ਬਣਦਾ ਉਹਨੂੰ ਉਹਨੂੰ ਮਿਲਣਾ ਚਾਹੀਦਾ ਹੈ ਥੈਂਕ ਯੂ ਸਰ ਕਰਦੇ ਆ ਕਿ ਰਾਸ਼ਟਰਪਤੀ ਲੈ ਕੇ ਜੀ ਤੁਸੀਂ ਰਾਸ਼ਟਰਪਤੀ ਜੀ ਦਾ ਮੁੱਦਾ ਬਹੁਤ ਹੋਦਾ ਹੈ ਕਿ ਰੇਲ ਲਾਈਨ ਨੂੰ ਜੁੜੇ ਮਾਲਵੇ ਨੂੰ ਜੁੜਾ ਜਾ ਸਕਦਾ ਦੁਨੀਆ ਦੇ ਨਾਲ ਔਰ ਕੇਵਲ ਆਪੋ ਹੀ ਪੰਜਾਬ ਦੇ ਟੋਟੇ ਕਰਕੇ ਬੱਸਾਂ ਵੀ ਨਸਤੀ ਖਾਸ ਤੌਰ ਤੇ ਖਾਸ ਤੌਰ ਉੱਤੇ ਹੋ ਜਾਣਾ ਚਾਹੀਦਾ ਸਰ ਜਨਤਪ੍ਰਧਾਨ ਜੀ ਤੇ ਦੁੰਦੇ ਕਲਕਮ ਜੀ ਨੇ ਇਹਨਾਂ ਦੀ ਆ ਪਰ ਇਹਨਾਂ ਦਾ ਧੰਨਵਾਦੀ ਮੈਨੂੰ ਮੌਕਾ ਦਿੱਤਾ ਨਾਲ ਤੇ ਜਿਹੜੀ ਵੀ ਗੱਲ ਸੈਂਟਰ ਗਵਰਨਮੈਂਟ ਤੱਕ ਪਹੁੰਚਾਉਣ ਦੀ ਆ ਉਹ ਮੈਂ ਬਾਕੂ ਵੀ ਆਪਣੀ ਜ਼ਿੰਮੇਵਾਰੀ ਨਿਭਾਵਾਂਗਾ ਤੇ ਪਹਿਲਾਂ ਮੈਂ ਅੱਜ ਧੰਨਵਾਦ ਕਰਦਾ ਰਖਤ ਸਾਹਿਬ ਦਾ ਜਿਹੜੀ ਪ੍ਰਧਾਨ ਜਿਹੜੇ ਵੀ ਪਾਰਟੀ ਦਾ ਬਹੁਤ ਵੱਡਾ ਰੋਲ ਹੁੰਦਾ ਪੂਰੀ ਵੀ ਸੂਬੇ ਦੇ ਜਿਹਨੂੰ ਵੀ ਉੱਥੇ ਮੰਤਰੀ ਬਣਾਉਣਾ ਕੈਬਨਿਟ ਲੈ ਕੇ ਜਾਣਾ ਯੂਨੀਅਨ ਆਫ ਕੌਂਸਲੈਂਟਸ ਲੈ ਕੇ ਜਾਣਾ ਮੈਂ ਖਾਸ ਤੌਰ ਤੇ ਬੀਜੇਪੀ ਤੇ ਸਾਡੇ ਪ੍ਰਧਾਨ ਜਾਖੜ ਸਾਹਿਬ ਦਾ ਮੈਂ ਇਸ ਕਰਕੇ ਧੰਨਵਾਦ ਕਰਦਾ ਕਿ ਮੇਰੇ ਤੇ ਇਹਨਾਂ ਨੇ ਅશીਸ਼ਵਾਦ ਜਿਹੜਾ ਉਹ ਦਿੱਤਾ ਏ ਜਿੰਦੀਆਂ ਕਰਾਈਆਂ ਤੋਂ ਇਹਨਾਂ ਦਾ ਧੰਨਵਾਦ ਤੁਮ ਜੀ ਕਰ ਤੁਸੀਂ ਬਿਲਕੁਲ ਠੀਕ ਕਿਹਾ ਇਹ ਮੈਂ 2009 ਚ ਜਦੋਂ ਪਹਿਲੀ ਵਾਰ ਐਮਪੀ ਬਣਿਆ ਉਦੋਂ ਦਾ ਲਗਾਤਾਰ ਇਹ ਪਾਰਲੀਮੈਂਟ ਦੇ ਵਿੱਚ ਤੇ ਸਰਕਾਰ ਦੇ ਕੋਲੇ ਇਸ਼ੂ ਉੱਠਦਾ ਰਿਹਾ ਇਹ 'ਚ ਕੋਈ ਸ਼ੱਕ ਨਹੀਂ ਹੁਣ ਵੀ ਜਿਹੜੇ ਪ੍ਰਾਇੋਰਟੀ ਆ ਉਹਦੇ ਉੱਤੇ ਇਹ ਪ੍ਰੋਜੈਕਟ ਜਿਹੜਾ ਹੈ ਪੂਰੇ ਵਿੱਚ ਦੇ ਹੈਗਾ ਹੈ ਹੁਣ ਮੈਂ ਜਿਵੇਂ ਜਾਖੜ ਸਾਹਿਬ ਨੇ ਕਿਹਾ ਅਸੀਂ ਜਿਹੜੀ ਪੰਜਾਬ ਸਰਕਾਰ ਆ ਉਹਦੇ ਨਾਲ ਆਉਣ ਵਾਲੇ ਦਿਨਾਂ 'ਚ ਮੁੱਖ ਮੰਤਰੀ ਜਿਹੜੇ ਪੰਜਾਬ ਦੇ ਉਹਨਾਂ ਨਾਲ ਗੱਲ ਕਰਾਂਗੇ ਪਰ ਇਹਦੇ ਲਈ ਸੈਂਟਰਲ ਗਵਰਨਮੈਂਟ ਵਾਲੀ ਉਹਦੀ ਪ੍ਰਾਇੋਰਟੀ ਤੇ ਆ ਉਹਦੇ ਵੱਲੋਂ ਕੋਈ ਵੀ ਕਮੀ ਹੈ ਜਿਹੜੀ ਨਹੀਂ ਰਹੂਗੀ ਮੈਂ ਕੱਲ ਹੀ ਇਸ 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 ਬਾਰੇ ਜਿਹੜੇ ਪ੍ਰਾਇੋਰਟੀ ਤੇ ਰੱਖੇ ਹੋਏ ਨੇ ਰੇਲਵੇ ਨੇ ਪੰਜਾਬ ਦੇ ਵਿੱਚੋਂ ਇੱਕ ਇੱਕ ਪ੍ਰੋਜੈਕਟ ਹੈਗਾ ਦੋ ਰੋਟੇ ਨੇ ਇੱਕ ਰਾਜਪੁਰ ਚੰਡੀਗੜ੍ਹ ਵਾਲਾ ਇੱਕ ਮਾਲਵੇ ਦਾ ਹੀ ਕੋਰਪੋਰੇਟ ਮੋਡਾ ਇਹ ਦੋ ਨੇ ਕਿਸ਼ੇ ਹੋਏ ਨੇ ਤੁਸੀਂ ਪੱਟੀ ਵਾਲਾ ਛੱਡਿਆ ਨੇ ਉਹ ਵੀ ਬੜਾ ਇੰਪੋਰਟੈਂਟ ਹੈ ਸਾਰੀਆਂ ਗੱਲਾਂ ਕਰਾਂਗੇ ਜਾ ਕੇ ਬੈਠਣ ਤਾਂ ਦਿਓ ਕੁਰਸੀ ਤੇ ਹਸੀਏ ਦੇ ਕੇ ਧੰਨਵਾਦ ਕਰੇ ਇਹ ਲੋਕਾਂ ਦਾ ਲੋਕਾਂ ਨੇ ਹੰਗਾਰਾ ਦਿੱਤਾ ਹੈ ਤੇ ਸਾਰਾ ਕੁਝ ਕਰਾਂਗੇ ਕੋਈ ਕਸਰ ਜਿਹੜੀ ਹੈ ਪੰਜਾਬ ਲਈ ਦੇਸ਼ ਲਈ ਨਹੀਂ ਛੱਡਣੀ ਪੰਜਾਬ ਲਈ ਤਾਂ ਸਾਡਾ ਆਪ ਦਾ ਜਦੋਂ ਜਿੱਥੇ ਦਿੱਦ ਸੂਬੇ ਦਾ ਹੁੰਦਾ ਬੰਦਾ ਉਹਦੇ ਲਈ ਕਮੀ ਕੋਈ ਛੱਡਣ ਦਾ ਮਤਲਬ ਹੀ ਨਹੀਂ ਬਣਾਇਆ ਇਹ ਇਸ ਕਰਕੇ ਹੋਰ ਕਾਦੇ ਵੀ ਬਣਾਇਆ ਕੋਈ ਕਮੀ ਛੱਡੀ ਨਹੀਂ ਜੀ ਜਿਵੇਂ ਦੇਖੋ ਐਕਸਕਿਊਟ ਸਾਹਿਬ ਬੈਠੇ ਨੇ ਸਾਡੀ ਪ੍ਰਾਇੋਰਟੀ ਸਭ ਦੀ ਪ੍ਰਭਾਰ ਦੀ ਵੀ ਜਿਵੇਂ ਕਿ ਆ ਵੀ ਪੰਜਾਬ ਦਾ ਅਮਨ ਸ਼ਾਂਤੀ ਪ੍ਰਾਇੋਰਟੀ ਸਾਡੀ ਹੋਆ ਕਿਉਂਕਿ ਬੜੀਆਂ ਵੱਡੀਆਂ ਕਈ ਚੇਂਜਸ ਜਿਹੜੀਆਂ ਨੇ ਇਹ ਲੋਕ ਸਭਾ ਦੇ ਵਿੱਚ ਆਣੀਆਂ ਅਸੀਂ ਉਸ ਕਰਨ ਨੂੰ ਸਾਲੀਆਂ ਨੂੰ ਦੇਖਣਾ ਹੈ ਇਸ ਵੇਲੇ ਕਿਉਂਕਿ ਸਰਕਾਰ ਕੀ ਕੀ ਕਰ ਰਹੀ ਹੈ ਮੋਦੀ ਸਾਹਿਬ ਨੇ ਤੇ ਪੰਜਾਬ ਉਹਨਾਂ ਦੀ ਪ੍ਰਾਇੋਰਟੀ ਤੇ ਤੇ ਅਸੀਂ ਪੰਜਾਬ ਦੀ ਅਮਨ ਸ਼ਾਂਤੀ ਲਈ ਪੰਜਾਬ ਦੇ ਆਪਸ ਵਿੱਚ ਏਕਤਾ ਲਈ ਹਿੰਦੂ ਸਿੱਖ ਸਭ ਇਕੱਠੇ ਰਹਿਣ ਉਹ ਏਕਤਾ ਲਈ ਜਿਹੜੇ ਵੀ ਸਹੀ ਕਦਮ ਹੋਣਗੇ ਉਹ ਅਸੀਂ ਚੱਕਾਂਗੇ ਪਿੱਛੇ ਨਹੀਂ ਰਹਿਣਾ ਥੈਂਕ ਯੂ ਥੈਂਕ ਯੂ ਥੈਂਕ ਯੂ ਥੈਂਕ ਯੂ ਸਾਰੇ ਪਟਕਾ ਜੀ ਲੰਚ ਦੀ ਵਿਵਸਥਾ ਬਿਲਕੁਲ ਅਰੇ ਰਹੀ ਹੈ ਹੋਰ ਤਾਂ ਮਾਰਨਾ ਚਾਹੀਦਾ ਹੈ ਕਿ ਮਾਰ ਕਾਰਕਰਤਾਂ ਦਾ ਰਸੂਲਾ ਕਿ ਸਾਰ ਨੂੰ ਵੇਤੀ ਲੰਚਸ ਪਹੁੰਚ ਕਰਦੇ ਜਾਣਗੇ ਤੇ ਕਿਤੇ ਬਾਅਦ ਵੇਤੀ ਦੀ ਬੜਾ ਪਰੇਸ਼ਾਨੀ ਮਾਣੇ